ਸ਼ੱਕੀ ਹਾਲਾਤਾਂ 'ਚ 22 ਸਾਲ ਦੇ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਘਰ ਰੋਟੀ ਖਾਣ ਤੋਂ ਬਾਅਦ ਸੈਰ ਗਿਆ ਨੌਜਵਾਨ ਜਦ ਕਈ ਘੰਟੇ ਤੱਕ ਵਾਪਸ ਨਹੀਂ ਆਇਆ ਤਾਂ ਪਰਿਵਾਰ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਪਿੰਡ 'ਚੋਂ ਹੀ ਉਸ ਦੀ ਲਾਸ਼ ਬਰਾਮਦ ਹੋਈ। ਪਰਿਵਾਰ ਦੇ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਗਿਆ ਹੈ ਅਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਗਈ ਹੈ। ਜਵਾਨ ਪੁੱਤ ਦੀ ਮੌਤ ਦੀ ਖਬਰ ਸੁਣਦਿਆਂ ਹੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਰਿਵਾਰ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਹੈ ਅਤੇ ਉਹਨਾਂ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਦੱਸ ਦਈਏ ਕਿ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਪਿੰਡ ਸੁਰ ਸਿੰਘ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ 22 ਸਾਲਾਂ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ, ਜਿੱਥੇ ਕਿ ਪਰਿਵਾਰ ਦੇ ਵੱਲੋਂ ਕਤਲ ਦਾ ਖਦਸ਼ਾ ਵੀ ਜਤਾਇਆ ਗਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੁੰਡੇ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਉਸ ਦੇ ਸਰੀਰ ਤੇ ਨੀਲ ਦੇ ਨਿਸ਼ਾਨ ਵੀ ਹਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਉਹਨਾਂ ਦੇ ਮੁੰਡੇ ਦਾ ਕਤਲ ਕੀਤਾ ਗਿਆ ਅਤੇ ਪੁਲਿਸ ਨੂੰ ਜਲਦ ਤੋਂ ਜਲਦ ਪੈਚ ਅਤੇ ਪੁਲਿਸ ਤੋਂ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਗਈ ਹੈ। ਦੱਸ ਦਈਏ ਕਿ 22 ਸਾਲਾ ਨੌਜਵਾਨ ਦਿਹਾੜੀ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਜਦ ਦਿਹਾੜੀ ਲਗਾਉਣ ਤੋਂ ਬਾਅਦ ਉਹ ਘਰ ਆਇਆ ਅਤੇ ਉਸਨੇ ਆਪਣੇ ਪਰਿਵਾਰ ਦੇ ਜੀਆਂ ਨੂੰ ਕਿਹਾ, ਮੈਂ ਰੋਟੀ ਖਾਣ ਤੋਂ ਬਾਅਦ ਸੈਰ ਕਰਨ ਦੇ ਲਈ ਚੱਲਿਆ। ਰਾਤ ਬੀਤ ਗਈ, ਮੁੰਡਾ ਘਰ ਨਹੀਂ ਵਾਪਸ ਆਇਆ। ਫਿਕਰਾਂ ਦੇ ਵਿੱਚ ਪਰਿਵਾਰ ਦੇ ਜੀਆਂ ਨੇ ਸਵੇਰ ਨੂੰ ਉਸ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਪਿੰਡ ਦੇ ਵਿੱਚ ਹੀ ਉਸ ਦੀ ਲਾਸ਼ ਬਰਾਮਦ ਹੋਈ, ਜਿਸ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਡਿੱਗਿਆ ਅਤੇ ਉਹਨਾਂ ਦੇ ਵੱਲੋਂ ਹੁਣ ਇਸ ਬਾਬਤ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਇੱਥੋਂ ਰੋਟੀ ਜੋ ਬੱਤੀ ਗਈ ਆ, ਰੋਟੀ ਖਾ ਕੇ ਆਏ ਆ, ਮੁੜ ਕੇ ਮੈਂ ਆਇਆ ਨਹੀਂਗਾ।
ਹਾਂ, ਅੱਛਾ। ਕਿੰਨੀ ਉਮਰ?
20 22 ਸਾਲ।
20-22 ਸਾਲ ਹੋ ਗਏ। ਰੋਟੀ ਉੱਥੇ ਅੱਧੀ ਪਈ ਫਰਿੱਜ 'ਚ ਪਈ ਆ।
ਅੱਛਾ, ਅੱਗੇ ਤੁਸੀਂ ਕੀ?
ਕੰਮ ਦਿਹਾੜੀ ਦੱਪਾ।
ਜੰਗਾ ਸਿੰਘ ਜੀ।
ਜੰਗਾ ਸਿੰਘ।
ਧੀਆ ਮੇਰਾ ਜੀ।
ਕੀ ਗੱਲ?
ਗੱਲ ਇਹ ਹੈ ਜੀ, ਇਹ ਜਦੋਂ ਇੱਥੋਂ ਰਾਤੀ ਬੱਤੀ ਗਈ ਆ ਤੇ ਉਦੋਂ 8:30 ਵਜੇ ਬਾਹਰ ਨੂੰ ਗਿਆ ਰੋਟੀ ਰਾਟੀ ਖਾ ਕੇ, ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਹਾ ਨਾ ਮਾਰਿਓ, ਮੈਂ ਹੁਣੇ ਤੁਰਿਆ ਆਉਣਾ, ਤੇ ਘਰ ਆਇਆ ਹੀ ਨਹੀਂ ਵਾਪਸ।
ਹੂੰ। ਹੂੰ। ਹੂੰ।
ਤੇ ਦਿਨੇ ਮੈਂ 5 ਵਜੇ ਪਹੂਵਿੰਡ ਸਾਹਿਬ ਚਲ ਗਿਆ ਵਾਂ, ਜਾਈਦਾ ਉੱਥੇ ਸੇਵਾ ਕਰੀਦੀ ਹੈ ਪ੍ਰਸ਼ਾਦ ਦੀ।
ਜੀ।
ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਸੀ।
ਹੂੰ।
ਤੇ ਉੱਥੇ ਇਹਨਾਂ ਵੇਖਿਆ ਨਹੀਂ, ਚੈੱਕ ਨਹੀਂ ਕੀਤਾ, ਤੇ ਇਹ 'ਤੇ ਲਾਸ਼ਾਂ ਲੂਸ਼ਾਂ ਵਾਹਵਾ ਪਈਆਂ ਵਾ, ਸੱਟਾਂ ਸੁੱਟਾਂ ਲਾਈਆਂ ਤੇ ਮਤਲਬ ਕਿ ਇਹਦੀ ਡੈਥ ਹੋ ਗਈ।
ਹੂੰ।
ਇਹਦੀ ਬਿਲਕੁਲ ਕੁੱਟਮਾਰ ਹੋਈ ਆ ਤੇ ਕਤਲ ਦਾ ਸ਼ੱਕ ਹੈ ਜੀ।
ਹੂੰ। ਇੱਕ ਕਹਿੰਦਾ
ਕੋਲ ਵੀਡੀਓ ਆਈ ਹੈ ਜੀ ਇੱਕ, ਉਹ ਵੀਡੀਓ ਹੁਣ ਜੇ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈੱਟ ਤੇ ਪਾਵਾਂਗੇ, ਜਨਤਕ ਕਰਾਂਗੇ।
ਹੂੰ ਜੀ।
ਹਾਂਜੀ।
ਪੁਲਿਸ
ਤੇ ਆਉਂਦੇ ਆਂਦਾ ਜੀ ਇਹਨੂੰ ਅਟੈਕ ਹੋਇਆ ਏ।
ਅੱਛਾ।
ਥਾਣੇਦਾਰ ਆਇਆ ਸੀ ਇੰਚਾਰਜ, ਉਹ ਆਂਦਾ ਇਹਨੂੰ ਅਟੈਕ ਹੋਇਆ ਏ, ਤੇ ਜਦੋਂ ਉਹਨੂੰ ਦੱਸਿਆ, ਮਾੜੀ ਜਿਹੀ ਵੀਡੀਓ ਵਿਖਾਈ ਹੈ, ਤੇ ਫਿਰ ਥੋੜ੍ਹਾ ਜਿਹਾ ਹੁਣ ਉਹ ਠੰਡਾ ਹੋਇਆ, ਪਤਾ ਲੱਗਾ ਹੈ, ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ, ਤੇ ਇਸ ਕਰਕੇ ਉਹਨੇ ਥੋੜ੍ਹਾ ਆਉਂਦਿਆਂ ਹੀ ਉੱਥੇ ਵੀ ਜਿੱਥੇ ਡਿੱਗਾ ਸੀ ਉੱਥੇ ਚੋ ਵਿਖਾ ਕੇ ਲਿਆ ਨਿਸ਼ਾਨ, ਤੇ ਆਂਦਾ ਸੀ ਨਹੀਂ ਇਹ ਆਪ ਡਿੱਗਾ ਵਾ, ਵੀਡੀਓ ਸ਼ੱਕ ਕੱਢੂਗੀ ਸਾਰੇ ਜੀ।
ਹੂੰ। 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 ਵੀਡੀਓ ਸ਼ੱਕ ਉਹ
ਸਿੰਘ ਜੀ। ਮੈਂ ਨਾ ਸਵੇਰੇ ਜਦੋਂ ਗਿਆ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਆਲੇ ਤੜਕੇ ਤਕਰੀਬਨ 6:30 ਵਜੇ। ਤਾਂ ਮੈਂ ਵੇਖਿਆ ਸੜਕ ਤੇ ਜਦੋਂ ਪਿਆ ਸੀ ਤੇ ਮੈਂ ਤਾਂ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ, ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁਕਿਆ।
ਪਹਿਲਾਂ ਤੁਸੀਂ ਲੰਘ ਗਏ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜੀ ਪਈ ਆ, ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ। ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ ਕੋਈ ਚੱਕਰ ਹੀ ਨਹੀਂ ਯਾਰ।
ਸ਼ੱਕ ਤੇ ਦਿਸਣ ਨਹੀਂ ਡਿਆ ਸਾਹਮਣੇ ਲੱਤਾਂ ਬਾਹਾਂ ਉਹਦੀਆਂ।
ਬੰਦਾ ਦਿਹਾੜੀ ਦਾ ਪਿਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ ਕਰਦਾ।
ਆ ਵੇਖੋ।
ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ।
ਹੂੰ।
ਮੰਗ ਪ੍ਰਸ਼ਾਸਨ ਨਾ ਇਨਸਾਫ ਕਰਦੇ ਨੇ ਤਾਂ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸ਼ਰੇਆਮ ਦੀ ਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ।
ਹੂੰ। ਹੂੰ।
ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ ਸਾਹਿਬ ਆਂਦਾ ਜੀ ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ।
ਪਹਿਲੇ ਨੀਲ ਲਿਆਂਦਾ ਆਂਦਾ ਪਹਿਲੇ
ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾਣੀ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ
ਹੂੰ।
ਬਾਅਦ ਚ ਆਂਦਾ ਅਟੈਕ ਹੋ ਗਿਆ।
ਹੀ ਨਹੀਂ।
ਉਹ।
ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜਾ ਜਿਹਾ ਠਿੰਬਰਿਆ ਤੇ ਹੁਣ ਥੋੜਾ ਭੱਜਾ ਫਿਰਦਾ, ਪਰ ਨਹੀਂ ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ।
ਹੂੰ।
ਅਧਿਕਾਰੀਆਂ ਕੋਈ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਹਾਂ।
ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ ਹੈ।
ਵਾਰੀ ਵਾਰੀ। ਹਾਂ।
ਇਹਨੂੰ ਕਿਸੇ ਨੇ ਮਾਰਿਆ, ਸਾਨੂੰ ਇਨਸਾਫ ਚਾਹੀਦਾ।
ਹੂੰ।
ਸਾਡੇ ਤੇ ਚਾਚੇ ਦਾ ਸਹਾਰਾ ਹੀ ਇਹੋ ਹੀ ਉਹ ਪੋਤੀ ਆ।
ਹੂੰ।
ਇਹਨੂੰ ਨਾ ਕੁੱਟ-ਕੁੱਟ ਕੇ ਮਾਰਿਆ, ਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ।
ਹੂੰ।
ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ।
ਹੂੰ।
ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ। ਇਹ ਕਿਸੇ ਨਖਾਫਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਹੂੰ।
ਮੰਗ ਇਹੀ ਕਰਦੇ ਕਿ ਸਾਡੇ ਚਾਚੇ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਵੀ ਇਨਸਾਫ ਮਿਲੇ।
ਹੂੰ। ਚਲੋ।
ਆਏ ਹੋਈ ਮੰਗ ਕਰਦੇ ਆ।
ਇਹ ਇਨਫੋਰਮੇਸ਼ਨ ਆਈ ਸੀ ਕਿ ਕੋਈ ਆਹ ਡੈੱਡ ਬੋਡੀ ਆ, ਇਹਦੇ ਪਿੱਠ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ।
ਜੀ। ਜੀ। ਜੀ।
ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਇਹਦੀ ਡੈਥ ਹੋਈ ਹੈ। ਉਹਦੇ ਵਾਸਤੇ ਪੋਸਟਮਾਰਟਮ ਜਿਹੜਾ, ਹਾਂ, ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ ਵੀ ਕਾਰਵਾਈ।
ਸਰ, ਹੁਣ ਅਗਲੀ।
ਵਾਲਿਆਂ ਵੱਲੋਂ ਜਿਹੜਾ ਉਹ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਕਤਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਗਿਆ।
ਇਹ ਤਾਂ ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ।